ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਜਣਿਆਂ ਨੂੰ। ਅੱਜ ਆਪਾਂ sawraj ਸੱਤ ਸੌ ਪੈਂਤੀ ਹਰਿਆ ਸਵਰਾਜ ਵਿਖਾਉਣ ਲੱਗੇ ਆ ਤੇ ਵੀਰ ਕੋਲ ਲੈਣੀ ਆ ਜਾਣਕਾਰੀ। ਟਰੈਕਟਰ ਸਾਫ ਸੁਥਰਾ ਵਾ, ਜਿੰਨਾ ਵੀ ਹੈਗਾ ਬਹੁਤ ਸੋਹਣਾ ਵਾ। ਰੰਗ ਓਰੀਜਨਲ ਆ ਜਿੰਨਾ ਹੈ ਉੱਤੇ, ਜਿੰਨਾ ਲੱਗਦਾ ਨਾ ਓਰੀਜਨਲ। ਇਹ ਰੰਗ ਨੂੰ ਸਮਝ ਲਓ ਸੱਠ ਪਰਸੈਂਟ, ਇਹਨੂੰ ਸੱਤਰ ਸਮਝ ਲੇ ਕੋਈ। ਤੇ ਆਪਾਂ ਜਾਣਕਾਰੀ ਲੈਣੀ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕਿਹੜਾ ਮਾਡਲ ਆ ਜੀ?
ਇਹ ਤਿਰਾਸੀ ਮਾਡਲ ਆ।
ਅੱਛਾ, ਤਿਰਾਸੀ ਮਾਡਲ ਆ।
ਹਾਂ।
ਉੱਨੀ ਸੌ ਤਿਰਾਸੀ ਮਾਡਲ ਆ। ਤੇ ਨਵਾਂ ਹੀ ਕਢਾਇਆ ਸੀ ਜੀ?
ਹਾਂਜੀ, ਨਵਾਂ ਹੀ ਆਪਣੇ ਰਿਸ਼ਤੇਦਾਰਾਂ ਕਢਾਇਆ ਸੀ।
ਠੀਕ।
ਦੋ ਤਿੰਨ ਸਾਲ ਉਹਨਾਂ ਚਲਾਇਆ, ਬਾਅਦ ਆਪਾਂ ਲੈ ਲਿਆ।
ਠੀਕ ਆ। ਮੋਬਾਈਲ ਨੰਬਰ ਭਾਜੀ ਬੋਲ ਦਿਓ।
ਬਿਆਸੀ ਛੇ ਚਾਰ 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 ਜ਼ੀਰੋ ਇੱਕ ਪੰਜ ਦੋ।
ਠੀਕ ਹੈ ਜੀ।
ਫੋਨ ਕਰ ਲਈ।
ਫੋਨ ਕੋਈ ਵੀ ਵੀਰ ਕਰ ਲੇ। ਤੇ ਮਗਰਲੇ ਟਾਇਰ ਭਾਜੀ ਕਿੰਨੇ ਕੁ ਪੈਸੇ ਹੋਣਗੇ?
ਮਗਰਲੇ ਇੱਕ ਟਾਇਰ ਤੇ ਪੈਂਤੀ ਕੁ ਪੈਸੇ ਹੋਊਗਾ ਜੀ।
ਠੀਕ ਹੈ ਜੀ।
ਤੇ ਇੱਕ ਟਾਇਰ ਜਿਹੜਾ ਵਾ ਉਹ ਸੱਤਰ ਪਝੱਤਰ ਪੈਸੇ ਹੋਊਗਾ।
ਸੱਤਰ ਪਝੱਤਰ ਪੈਸੇ ਤੇ ਟਾਇਰ ਗੁੱਡੀਅਰ ਕੰਪਨੀ ਦੇ।
ਗੁੱਡੀਅਰ ਕੰਪਨੀ ਦੇ ਸੀਐਟ ਦੇ ਆ, ਇੱਕ ਸੀਐਟ ਦਾ ਹੋਣਾ।
ਨਹੀਂ, ਗਾੜੇ ਦਾ ਸੀ।
ਮੈਨੇ ਗੁੱਡੀਅਰ ਦੇ ਹੀ ਆ।
ਦੋਵੇਂ ਗੁੱਡੀਅਰ ਦੇ।
ਆ ਵੀਰੇ, ਇੱਕ ਵਾਰ ਕੈਮਰਾ ਮਾਰ ਕੇ ਲਿੰਕਾਂ ਦੇ ਵਿਖਾ ਦੀ ਵੀ ਆਹ ਚੀਜ਼ ਆਪਾਂ ਵਿਖਾਉਂਦੇ ਆ ਵੀ ਸਾਫ਼ ਸੁਥਰੀ ਚੀਜ਼ ਜੋ ਚੱਲੀ ਹੁੰਦੀ ਆ, ਉੱਥੋਂ ਪਤਾ ਲੱਗ ਜਾਂਦਾ ਵਾ। ਤਾਂ ਲਿੰਕਾਂ ਲੁੰਕਾਂ ਬੇਦਾਗ ਆ, ਕੋਈ ਬਿਲਡਿੰਗ ਨਹੀਂ ਹੋਇਆ ਲਿੰਕਾਂ ਨੂੰ। ਉੱਥੋਂ ਕਈ ਵਾਰ ਮੰਨ ਲਓ ਵੀ ਆਈਡੀਆ ਲਾ ਲਿਆ ਕਰੋ ਵੀ ਬੰਦੇ ਨੇ ਸਾਂਭ ਕੇ ਚਲਾਈ ਚੀਜ਼।
ਕੰਟਰੋਲ ਵਾਲੇ ਲੀਵਰ ਲੱਗੇ।
ਕੰਟਰੋਲ, ਲਿਫਟ ਕੰਟਰੋਲ ਆ। ਕਿਉਂ ਲਿਫਟ ਟਾਪਾ ਬਦਲਿਆ ਤਾਂ ਬਦਲਿਆ ਵੀ ਕਿ ਜਦੋਂ ਨਵੀਆਂ ਚੀਜ਼ਾਂ ਆਉਂਦੀਆਂ ਬੰਦਾ ਉਸ ਹਿਸਾਬ ਨਾਲ ਹੀ ਮੰਨ ਲਓ ਵੀ ਸਹੂਲਤ ਲੈਣਾ, ਮਤਲਬ ਸਹੂਲਤ ਲੈਣੀ ਸ਼ੁਰੂ ਕਰ ਦਿੰਦਾ।
ਤੇ ਬਾਕੀ ਜੇ ਕਿਸੇ ਵਪਾਰੀ ਕੋ ਹੁੰਦਾ ਤੇ ਇਹੀ ਟਰੈਕਟਰ ਤੁਹਾਨੂੰ ਦੁੱਗਣਾ ਸੋਹਣਾ ਲੱਗਣਾ ਹੈ।
ਇਹ ਲਿਸ਼ਕਿਆ ਪੁਸ਼ਕਿਆ ਹੋਣਾ ਸੀ।
ਇਹਦੇ ਉੱਤੇ ਲੱਗੀ ਹੋਣੀ ਸੀ ਪਾਲਿਸ਼।
ਹਾਂ।
ਜਿੰਨਾ ਰੰਗ ਵਾ ਇਹਨੇ ਲਿਸ਼ਕਣਾ ਜ਼ਿਆਦਾ ਹੈ।
ਇਹਨੇ ਪੂਰਾ ਲਿਸ਼ਕਣਾ ਸੀ। ਤੇ ਅਗਲੇ ਟਾਇਰ ਵੀਰ ਕਿੰਨੇ ਕੁ ਹੋਣਗੇ?
ਅਗਲੇ ਪੈ ਟਾਇਰ ਆਪਣੇ ਕੋਈ ਤੀਹ ਤੋਂ ਪੈਂਤੀ ਪੈਸੇ ਗਿਣ ਕੇ ਮੰਨ ਕੇ ਚੱਲੋ।
ਸੀਐਟ ਕੰਪਨੀ ਦੇ ਅਗਲੇ ਟਾਇਰ।
ਹਾਂਜੀ, ਸੀਐਟ ਦੇ ਆ।
ਬਾਕੀ ਸ਼ੋਅ ਦੇ ਉੱਤੋਂ ਤੁਹਾਨੂੰ ਵਿਖਾਲ ਦਿੰਨੇ ਆ ਵੀ ਪੂਰਾ ਸਾਫ ਸੁਥਰਾ ਵਾ। ਹੱਲਾਂ ਵੀ ਇਹਦੇ ਨਾਲ ਦੇਣੀਆਂ ਜੀ?
ਹੱਲਾਂ ਦਵਾਂਗੇ ਨਾਲ, ਹੱਲਾਂ ਵੀ ਦਵਾਂਗੇ ਨਾਲ, ਪੁਲੀ ਵੀ ਦਵਾਂਗੇ ਨਾਲ।
ਅੱਛਾ, ਪੁਲੀ ਨਾਲ ਦਵਾਂਗੇ।
ਹਾਂ।
ਤੇ ਅਗਲੀ ਆਹ ਪੁਲੀ ਤੇ ਹੈਗੀ ਹੈਗੀ ਆ, ਪਿਛਲੀ ਪੀਟੀਓ ਵਾਲੀ ਤੇ ਫੱਟੀ?
ਪੀਟੀ ਵਾਲੀ ਪੁਲੀ ਵੀ ਦਵਾਂਗੇ। ਫੱਟੀ ਵੀ ਦਵਾਂਗੇ।
ਅੱਛਾ, ਫੱਟੀ ਵੀ ਨਾਲ ਦਵਾਂਗੇ। ਚੀਜ਼ਾਂ ਬਹੁਤ ਦੇ ਦੇਣੀਆਂ ਵਾ।
ਹਾਂ।
ਟੌਪ ਲਿੰਕ ਹੋਈ।
ਟੌਪ ਲਿੰਕ ਤੇ ਚਲੋ ਆ ਗਈ ਜਦੋਂ ਆ ਗਈ।
ਹੱਲਾਂ ਦੇ ਨਾਲ ਹੀ ਜਾਣੀ।
ਇਹ ਵੇਖੋ ਵੀ ਚੀਜ਼ਾਂ ਚਾਰ ਪੰਜ ਟਰੈਕਟਰ ਦੇ ਨਾਲ ਦੇਣੀਆਂ।
ਸੁੱਚ ਕੱਟ ਦੀ ਬੱਤੀ।
ਕੋਈ ਨੀ। ਅਗਲਾ ਇਹ ਆ ਵੀ ਫੱਟੀ ਵੀ ਲਾ ਲੈਂਦਾ।
ਹਾਂ।
ਤੇ ਇਹ ਆ ਵੀ ਜਿਹੜੇ ਵੀਰ ਨੂੰ ਇਹ ਚੀਜ਼ਾਂ ਸੰਦ ਸਾਰੇ ਇੱਕੇ ਰਾਹੀਂ ਬਣ ਜਾਣੇ ਆ। ਬਾਕੀ ਸਾਫ ਸੁਥਰਾ ਵਾ। ਤੇ ਵੀਰ ਮੁੱਲ ਕਿੰਨਾ ਕੁ ਕਰਨਾ ਇਹਦਾ?
ਮੁੱਲ ਜੇ ਤੇ ਲੈਣ ਦੇ, ਜੇ ਮੁੱਲ ਮੰਗਣਾ ਤੇ ਜੋ ਮਰਜ਼ੀ ਮੰਗਾ ਲਓ।
ਅੱਛਾ ਜੀ।
ਤੇ ਲੈਣ ਦੇਣ ਵਾ ਵੀ ਨੱਬੇ ਹਜ਼ਾਰ ਰੁਪਏ।
ਅੱਛਾ, ਨੱਬੇ ਹਜ਼ਾਰ ਤੇ ਥੋੜਾ ਬੜਾ ਮਾਣ ਤਾਣ ਹੋਊਗਾ ਮੌਕੇ ਤੇ?
ਮੌਕੇ ਤੇ ਥੋੜਾ ਬਹੁਤਾ ਹੋ ਸਕਦਾ, ਕੋਈ ਬਹੁਤ ਜ਼ਿਆਦਾ ਨਹੀਂ ਹੋ ਸਕਦਾ।
ਤੇ ਜੀ ਠੀਕ ਆ।
ਆਪਾਂ ਲੈਣ ਦੇਣ ਵਾਲੀ ਗੱਲ ਕੀਤੀ, ਜੇ ਕੋਈ ਮੁੱਲਾਂ 'ਚ ਪਵੇ ਤੇ ਫੇਰ ਭਾਵੇਂ ਇੱਕ ਲੱਖ ਦਸ ਹਜ਼ਾਰ ਮੰਗ ਲਈਏ। ਤੇ ਪਰ ਲੈਣ ਦੇਣ ਵਾਲੀ ਗੱਲ ਆ ਵੀ ਨੱਬੇ ਹਜ਼ਾਰ ਰੁਪਈਆ।
ਠੀਕ ਆ, ਠੀਕ। ਅੱਛਾ, ਨੱਬੇ ਹਜ਼ਾਰ ਰੁਪਈਆ। ਤੇ ਇੱਕ ਵਾਰ ਵੀਰ ਸਟਾਰਟ ਕਰਕੇ ਇਹਨੂੰ ਵਿਖਾਈਏ ਆਪਾਂ ਆਵਾਜ਼ ਬੂਝ। ਇਹ ਟਰੈਕਟਰ ਹੱਬ ਦਾ ਲੱਗੂਗਾ, ਸੋਹਣਾ ਲੱਗੂਗਾ। ਇੰਨੇ ਕੁ ਦਾ ਨਾ ਜਿਹੜੇ ਹਿਸਾਬ ਨਾਲ ਲੋਹੇ ਦਾ ਭਾਅ ਵਾ। ਕਰ ਲਓ। ਇਹ ਚੀਜ਼ ਆਪਾਂ ਵਿਖਾਈ ਦੀ ਤਾਂ ਵਾ ਵੀ ਕਈਆਂ ਵੀਰਾਂ ਨੂੰ ਮਤਲਬ ਦੂਰੋਂ ਆਉਣਾ ਵਾ, ਜੋ ਕੁਛ ਹੁੰਦਾ ਨਾ ਵੀ ਇਹ ਨਹੀਂ ਆ ਵੀ ਆਪਾਂ ਕੁਛ ਗਲਤ ਵਿਖਾ ਦਾਂਗੇ। ਇੱਥੇ ਆ ਕੇ ਨੇੜੇ ਆਉਂਗੇ ਤੇ ਪਤਾ ਲੱਗ ਹੀ ਜਾਣਾ। ਤੇ ਮੁੱਲ ਵੀ ਇਹਦਾ ਜਾਇਜ਼ ਕੀਤਾ ਵਾ। ਤੁਸੀਂ ਹੱਲਾਂ ਦਾ ਐਵਰੇਜ ਕੱਢ ਲਿਓ, ਮੰਨ ਲਓ ਜਿਹੜੀਆਂ ਪੀਡੀਓ ਤੇ ਹੱਲਾਂ, ਤੁਸੀਂ ਦਸ ਹਜ਼ਾਰ ਰੁਪਈਏ ਦਾ ਇਹ ਸਮਾਨ ਸਮਝ ਲਿਓ ਤੇ ਪਿੱਛੇ ਟਰੈਕਟਰ ਰਹਿ ਜਾਂਦਾ ਅੱਸੀ ਹਜ਼ਾਰ ਰੁਪਈਏ ਦਾ। ਤੇ ਜਿਹੜੇ ਹਿਸਾਬ ਨਾਲ ਮੰਨ ਲਓ ਜੇ ਕੋਈ ਵੀਰ ਸਿੱਧ ਪੱਧਰਾ ਲੈ ਜੇ ਜਾਂ ਮੰਨ ਲਓ ਦੋ ਚੌਂ ਕਿੱਲਿਆਂ ਦਾ ਲੈ ਜੇ, ਜਿਹੜੇ ਹਿਸਾਬ ਨਾਲ ਲੋਹੇ ਦਾ ਭਾਅ ਵਾ ਉਦੋਂ ਤੇ ਬਾਅਦ ਚ ਦੋ ਚੌਂ ਸਾਲਾਂ ਨੂੰ ਉਦਾਂ ਜੋਖ ਕੇ ਇੰਨੇ ਕੁ ਦਾ ਹੋ ਜਾਣਾ।
ਇਨ
ਇਹ ਆ ਵੀ ਜਿਹੜੇ ਹਿਸਾਬ ਨਾਲ ਜੇ ਆਪਾਂ ਜੋਖਣ ਦੇ ਹਿਸਾਬ ਨਾਲ ਲਾਈਏ ਟਰੈਕਟਰ, ਇਹਨੂੰ ਜੋਖਣ ਦੇ ਹਿਸਾਬ ਨਾਲ ਲਾਈਏ ਸੱਠ ਤੋਂ ਪੈਂਹਠ ਹਜ਼ਾਰ ਦਾ ਜੋਖਣ ਦੇ ਹਿਸਾਬ ਨਾਲ ਹੀ ਹੈਗਾ। ਤੇ ਪਿੱਛੇ ਮੁੱਲ ਤੇ ਵੀਰ ਉਹ ਚੀਜ਼ਾਂ ਦਾ ਮੰਗਣ ਡਿਆ ਨਾਲ ਜਿਹੜੀਆਂ ਲੱਗੀਆਂ।
ਤੇ ਬਾਕੀ ਇਹ ਇੱਕੇ ਹੱਥ ਹੀ ਚੱਲਿਆ ਵਾ ਸਾਰਾ ਜਿੰਨਾ,
ਇੱਕੀ ਹੱਥ ਹੀ ਚੱਲਿਆ ਵਾ, ਸਾਫ ਸੁਥਰਾ ਵਾ। ਤੇ ਕੋਈ ਵੀ ਵੀਰ ਆਵੇ ਤਸੱਲੀ ਕਰ ਲੇ, ਵਾਹ ਕੇ ਵੇਖੇ।
ਤੇ ਦੇਣਾ ਵੀ ਕਹਿੰਦੇ ਘਰ ਵਾਲੇ ਨੂੰ ਹੀ ਆ ਇਹ।
ਘਰ ਵਾਲੇ ਨੂੰ ਹੀ ਦੇਣਾ। ਚਲੋ ਪੈਸੇ ਭਰੇ, ਜੇ ਕੋਈ ਵੀਰ ਵਪਾਰੀ ਵੀ ਪੈਸੇ ਭਰੇ ਤੇ ਵਪਾਰੀ ਨੂੰ ਵੀ ਦਿੱਤਾ ਜਾਊਗਾ। ਇਹ ਆ ਵੀ ਅਮ, ਕੋਈ ਵੀ ਆ ਮੰਨ ਲਓ ਵੀਰ ਆਵੇ, ਇਹ ਆ ਮੁੱਲ ਵੀਰ ਪੁੱਛ ਲੇ ਇੱਥੇ ਆ ਕੇ, ਨਾ ਮੰਨ ਲਓ ਵੀ ਟਾਈਮ ਖਰਾਬ ਆਪਣਾ ਵੀ ਕਰੇ ਤੇ ਵੀਰ ਉਹਨਾਂ ਦਾ ਵੀ ਟਾਈਮ ਖਰਾਬ ਕਰੇ।
ਅੱਜ ਆਪਾਂ ਤੁਹਾਨੂੰ ਸੱਤ ਸੌ ਪੈਂਤੀ ਸਵਰਾਜ ਟਰੈਕਟਰ ਦੀ ਵੀਡੀਓ ਦਿਖਾਈ ਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀ ਵੀਰ ਆ ਲੋੜਵੰਦ ਆ, ਜਿਹੜਾ ਜਿਹਨੂੰ ਟਰੈਕਟਰ ਦੀ ਜ਼ਿਆਦਾ ਜ਼ਰੂਰਤ ਆ, ਉਸ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਆਪਣਾ ਕੰਮਕਾਰ ਚਲਾ ਸਕੇ ਜੀ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।